ਅ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੁਣਾਂ ਨੂੰ ਚਰਨਜੀਤ ਸਿੰਘ ਚੰਨੀ ਦਾ ਨਾਮ ਜਿਹੜਾ ਹੈ ਉਹ ਮੈਂਸ਼ਨ ਕਰਨਾ ਪਿਆ। ਅ, ਕੀ ਇਸ ਦੇ ਨਾਲ ਪ੍ਰਧਾਨ ਮੰਤਰੀ ਨੂੰ ਤਾਂ ਕੋਈ ਬਹੁਤਾ ਫਰਕ ਚੋਣ 'ਚ ਸ਼ਾਇਦ ਨਾ ਪਵੇ, ਪਰ ਕੀ ਇਸ ਦੇ ਨਾਲ ਚਰਨਜੀਤ ਸਿੰਘ ਚੰਨੀ ਦਾ ਕੱਦ ਵਧੇਗਾ? ਇਹਨੂੰ ਕਿਸ ਐਂਗਲ ਤੋਂ ਦੇਖਦੇ ਹੈਗੇ ਹੋ?
ਪ੍ਰਧਾਨ ਮੰਤਰੀ ਨੂੰ ਵੀ ਫਰਕ ਪੈਣਾ ਚਾਹੀਦਾ ਹੈ ਜੇ ਉਹ ਜੇ ਉਹ ਉਹ ਅਹਿਸਾਸ ਕਰਨ ਸਿਧਾਂਤਕ ਤੌਰ ਤੇ, ਕਿਉਂਕਿ ਪ੍ਰਧਾਨ ਮੰਤਰੀ ਦਾ ਇੱਕ ਬਹੁਤ ਸਤਿਕਾਰਯੋਗ ਤੇ ਉੱਚਾ ਰੁਤਬਾ ਹੁੰਦਾ ਹੈ।
ਜੀ। ਹੂੰ
ਜੇ ਉਹ ਪ੍ਰਧਾਨ ਮੰਤਰੀ ਇੰਨੇ ਸਤਿਕਾਰਯੋਗ ਤੇ ਉੱਚੇ ਰੁਤਬੇ ਤੋਂ ਥੱਲੇ ਡਿੱਗ ਕੇ ਹਨਾ ਇੱਕ ਛੋਟੇ ਜਿਹੇ ਇਨਸੀਡੈਂਟ ਬਾਰੇ ਟਿੱਪਣੀਆਂ ਕਰਦਾ ਐਡੇ ਵੱਡੇ ਵਿਸ਼ਾਲ ਜਨਸਭਾ 'ਚ, it means ਉਹ ਆਪਣੇ ਰੁਤਬੇ ਬਾਰੇ ਆਪ ਹੀ ਸੁਚੇਤ ਨਹੀਂ ਹੈ ਵੀ ਮੈਂ ਕਿੱਡੀ ਵੱਡੀ ਪਦਵੀ ਤੇ ਬੈਠਾ।
ਹੂੰ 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 ਹੂੰ
ਪਰ ਚਰਨਜੀਤ ਸਿੰਘ ਚੰਨੀ ਦਾ ਕੱਦ ਵਧਿਆ, ਉਹਨਾਂ ਨੂੰ ਚੋਣ ਪ੍ਰਚਾਰ ਲਈ ਚੁਣਿਆ ਗਿਆ ਔਰ ਕੁਝ ਮੀਡੀਆ ਇਹ ਕਹਿ ਰਿਹਾ ਵੀ ਉਹਨਾਂ ਨੂੰ ਪੰਜਾਬ ਕਾਂਗਰਸ ਦੇ ਪ੍ਰਧਾਨ ਵੀ ਲਾਇਆ ਜਾ ਸਕਦਾ ਹੈਗਾ। ਸੋ ਪ੍ਰਧਾਨ ਮੰਤਰੀ ਦੀਆਂ ਟਿੱਪਣੀਆਂ ਨੇ ਜਿਹੜੀਆਂ ਚਰਨਜੀਤ ਸਿੰਘ ਚੰਨੀ ਨੂੰ ਰਾਸ ਆਉਂਦੀਆਂ ਨਜ਼ਰ ਆ ਰਹੀਆਂ।
ਜੀ। ਅ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੁਣਾਂ ਨੂੰ ਚਰਨਜੀਤ ਸਿੰਘ ਚੰਨੀ ਦਾ ਨਾਮ ਜਿਹੜਾ ਹੈ ਉਹ ਮੈਂਸ਼ਨ ਕਰਨਾ ਪਿਆ। ਅ, ਕੀ ਇਸ ਦੇ ਨਾਲ ਪ੍ਰਧਾਨ ਮੰਤਰੀ ਨੂੰ ਤਾਂ ਕੋਈ ਬਹੁਤਾ ਫਰਕ ਚੋਣ 'ਚ ਸ਼ਾਇਦ ਨਾ ਪਵੇ, ਪਰ ਕੀ ਇਸ ਦੇ ਨਾਲ ਚਰਨਜੀਤ ਸਿੰਘ ਚੰਨੀ ਦਾ ਕੱਦ ਵਧੇਗਾ? ਇਹਨੂੰ ਕਿਸ ਐਂਗਲ ਤੋਂ ਦੇਖਦੇ ਹੈਗੇ ਹੋ?
ਹਾਂਜੀ ਹਾਂਜੀ, ਜਿਹੜਾ ਤੁਸੀਂ ਕਹਿਣਾ ਵੀ ਪ੍ਰਧਾਨ ਮੰਤਰੀ ਨੂੰ ਕੋਈ ਫਰਕ ਨਹੀਂ ਪੈਣਾ, ਅਸਲ 'ਚ ਪ੍ਰਧਾਨ ਮੰਤਰੀ ਨੂੰ ਵੀ ਫਰਕ ਪੈਣਾ ਚਾਹੀਦਾ ਹੈ ਜੇ ਉਹ ਜੇ ਉਹ ਉਹ ਅਹਿਸਾਸ ਕਰਨ ਸਿਧਾਂਤਕ ਤੌਰ ਤੇ, ਕਿਉਂਕਿ ਪ੍ਰਧਾਨ ਮੰਤਰੀ ਦਾ ਇੱਕ ਬਹੁਤ ਸਤਿਕਾਰਯੋਗ ਤੇ ਉੱਚਾ ਰੁਤਬਾ ਹੁੰਦਾ ਹੈ।
ਹੂੰ ਜੀ। ਹੂੰ
ਜੇ ਉਹ ਪ੍ਰਧਾਨ ਮੰਤਰੀ ਇੰਨੇ ਸਤਿਕਾਰਯੋਗ ਤੇ ਉੱਚੇ ਰੁਤਬੇ ਤੋਂ ਥੱਲੇ ਡਿੱਗ ਕੇ ਹਨਾ ਇੱਕ ਛੋਟੇ ਜਿਹੇ ਇਨਸੀਡੈਂਟ ਬਾਰੇ ਟਿੱਪਣੀਆਂ ਕਰਦਾ ਐਡੇ ਵੱਡੇ ਵਿਸ਼ਾਲ ਜਨਸਭਾ 'ਚ, it means ਉਹ ਆਪਣੇ ਰੁਤਬੇ ਬਾਰੇ ਆਪ ਹੀ ਸੁਚੇਤ ਨਹੀਂ ਹੈ ਵੀ ਮੈਂ ਕਿੱਡੀ ਵੱਡੀ ਪਦਵੀ ਤੇ ਬੈਠਾ ਹੈਗਾ।
ਹੂੰ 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 ਹੂੰ
ਸੋ ਉਹਨਾਂ ਪ੍ਰਧਾਨ ਮੰਤਰੀ ਦਾ ਚਰਨਜੀਤ ਸਿੰਘ ਚੰਨੀ ਬਾਰੇ ਇਹ ਕਹਿਣਾ, ਕੋਈ ਤਿੰਨ ਚਾਰ ਸਾਲ ਪਹਿਲਾਂ ਹੋਈ ਘਟਨਾ ਦਾ ਜ਼ਿਕਰ ਕਰਕੇ ਉਹਦੇ ਉਹਦੇ ਵਿਚਾਰ ਕਰਨੇ, ਮੈਨੂੰ ਲੱਗਦਾ ਵੀ ਇਹ ਪ੍ਰਧਾਨ ਮੰਤਰੀ ਦੇ ਰੁਤਬੇ ਦੀਆਂ ਗੱਲਾਂ ਨਹੀਂ ਹੈਗੀਆਂ।
ਜੀ ਜੀ। ਹੂੰ
ਚਰਨਜੀਤ ਸਿੰਘ ਚੰਨੀ ਦਾ ਕੱਦ ਇਹਦੇ ਨਾਲ ਵੱਧ ਸਕਦਾ ਹੈ।
ਹੂੰ
ਸੋ ਤੁਸੀਂ ਦੇਖੋ ਵੀ ਕਾਂਗਰਸ ਨੇ ਜਿਹੜੀ ਉੱਥੇ ਚੋਣ ਪ੍ਰਚਾਰ ਕਰਨ ਵਾਲਿਆਂ ਲੋਕਾਂ ਦੀ ਟੀਮ ਚੁਣੀ ਆ, ਉਹਦੇ ਵਿੱਚ ਪੰਜਾਬ ਚੋਂ ਸਿਰਫ ਚਰਨਜੀਤ ਸਿੰਘ ਚੰਨੀ ਚੁਣੇ ਗਏ ਹਾਂ।
ਹੂੰ ਜੀ ਜੀ।
ਸੋ ਪ੍ਰਧਾਨ ਮੰਤਰੀ ਦੀਆਂ ਟਿੱਪਣੀਆਂ, ਹਾਲਾਂਕਿ ਫੈਸਲਾ ਤਾਂ ਮੇਰਾ ਖਿਆਲ ਪ੍ਰਧਾਨ ਮੰਤਰੀ ਦੀਆਂ ਟਿੱਪਣੀਆਂ ਤੋਂ ਪਹਿਲਾਂ ਹੀ ਹੋ ਗਿਆ ਸੀ ਹਨਾ, ਪਰ ਇਹਦੇ ਬਾਵ ਕਿਉਂਕਿ ਚਰਨਜੀਤ ਸਿੰਘ ਚੰਨੀ ਨੇ ਮੇਰੇ ਖਿਆਲ ਇਹ ਕਿਹਾ ਸੀਗਾ ਵੀ ਅਸੀਂ ਉੱਥੇ ਪ੍ਰਵਾਸੀਆਂ ਨੂੰ ਨਹੀਂ ਵਸਣ ਦੇਵਾਂਗੇ, ਵੀ ਇਹ ਪੰਜਾਬ ਦੀ ਧਰਤੀ ਆ।
ਬਿਲਕੁਲ ਬਿਲ ਉਹਨਾਂ ਦਾ ਜੀ, ਉਹਨਾਂ ਦਾ ਜਿਹੜਾ ਬਿਆਨ ਸੀਗਾ ਨਾ, ਉਹ ਅ, ਸੀਗਾ ਉਦੋਂ ਉਹ ਕਹਿ ਰਹੇ ਸੀ ਕਿ ਬਾਹਰੋਂ ਆ ਕੇ ਜਿਹੜੇ ਸਾਡੇ ਤੇ ਰਾਜ ਨਾ ਕਰਨ।
ਸੋ ਇਹ ਹਾਂਜੀ
ਉਹ ਵੀ ਮੇਰਾ ਖਿਆਲ ਉਹ ਆਮ ਆਦਮੀ ਪਾਰਟੀ ਨੂੰ ਲੈ ਕੇ ਸੰਬੋਧਨ ਹੋ ਕੇ ਅ, ਜਿਹੜਾ ਜੀ ਉਹਨਾਂ ਨੂੰ ਲੈ ਕੇ ਸ਼ਾਇਦ ਉਦੋਂ ਉਹਨਾਂ ਨੇ ਕੀਤਾ ਹੈਗਾ ਸੀ, ਔਰ ਉਹਨੂੰ ਕਿਵੇਂ ਪ੍ਰਵਾਸੀਆਂ ਦੇ ਨਾਲ ਗਲਤ ਤਰੀਕੇ ਨਾਲ ਜੋੜਿਆ ਗਿਆ, ਮਤਲਬ ਉਹ ਫੈਕਟ ਵੀ ਜਿਹੜਾ ਹੈ ਉਹ ਵੀ ਚੈੱਕ ਹੋਣ ਵਾਲਾ ਹੈਗਾ ਜੀ।
ਪਾਰਟੀ ਨੂੰ ਕਹਿ, ਹਾਂਜੀ ਹਾਂਜੀ ਹਾਂ ਹਾਂਜੀ ਕਿਹਾ ਸੀ ਜੜਿਆ, ਹਾਂਜੀ ਹਾਂ ਬਿਲਕੁਲ ਫੈਕਟ, ਹਾਂ ਠੀਕ ਨਹੀਂ, ਤੁਹਾਡੀ ਗੱਲ ਬਿਲਕੁਲ ਠੀਕ ਆ। ਚਰਨਜੀਤ ਸਿੰਘ ਚੰਨੀ ਨੇ ਆਮ ਆਦਮੀ ਪਾਰਟੀ ਵਾਲੇ ਲੋਕਾਂ ਬਾਰੇ ਕਿਹਾ ਸੀ ਵੀ ਇਹ ਦਿੱਲੀ ਤੋਂ ਆਏ ਹੋਏ ਜਿਹੜੇ ਲੋਕ ਨੇ, ਜਿਹੜੇ ਗੈਰ ਪੰਜਾਬੀ ਨੇ, ਉਹ ਇੱਥੇ ਰਾਜ ਨਹੀਂ ਕਰਨਾ ਚਾਹੀਦਾ। ਇੱਥੇ ਪੰਜਾਬੀਆਂ ਦਾ, ਚਾਹੇ ਕੋਈ ਪੰਜਾਬੀ ਹਿੰਦੂ ਹੋਵੇ, ਪੰਜਾਬੀ ਸਿੱਖ ਹੋਵੇ, ਉਹਦਾ ਰਾਜ ਹੋਣਾ ਚਾਹੀਦਾ। ਪਰ ਪ੍ਰਧਾਨ ਮੰਤਰੀ ਉਹਨੂੰ ਗਲਤ ਜਿਹੜਾ ਟਵਿਸਟ ਦੇ ਕੇ ਸਿਰਫ ਬਿਹਾਰ ਦੇ ਲੋਕਾਂ ਨੂੰ ਇਹ ਡਰਾਉਣ ਲਈ ਵੀ ਜੇ ਕਾਂਗਰਸ ਆ ਗਈ ਤਾਂ ਤੁਹਾਡਾ ਇੱਥੇ ਪੰਜਾਬ ਚੋਂ ਜਿਹੜਾ ਬੋਰੀਆ ਬਿਸਤਰਾ ਜਿਹੜਾ ਹੈਗਾ ਗੋਲ ਹੋ ਸਕਦਾ।
ਹੂੰ ਹੂੰ
ਸੋ ਇਹ ਕਾਫੀ ਜਿਹੜਾ ਖਤਰਨਾਕ ਹੈਗਾ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਪਰ ਚਰਨਜੀਤ ਸਿੰਘ ਚੰਨੀ ਦਾ ਕੱਦ ਵਧਿਆ, ਉਹਨਾਂ ਨੂੰ ਚੋਣ ਪ੍ਰਚਾਰ ਲਈ ਚੁਣਿਆ ਗਿਆ ਔਰ ਕੁਝ ਮੀਡੀਆ ਇਹ ਕਹਿ ਰਿਹਾ ਵੀ ਉਹਨਾਂ ਨੂੰ ਪੰਜਾਬ ਕਾਂਗਰਸ ਦੇ ਪ੍ਰਧਾਨ ਵੀ ਲਾਇਆ ਜਾ ਸਕਦਾ ਹੈਗਾ। ਸੋ ਪ੍ਰਧਾਨ ਮੰਤਰੀ ਦੀਆਂ ਟਿੱਪਣੀਆਂ ਨੇ ਜਿਹੜੀਆਂ ਚਰਨਜੀਤ ਸਿੰਘ ਚੰਨੀ ਨੂੰ ਰਾਸ ਆਉਂਦੀਆਂ ਨਜ਼ਰ ਆ ਰਹੀਆਂ।
ਜੀ ਜੀ ਬਿਲਕੁਲ ਜੀ। ਤੇ ਬਾਕੀ ਹੋਣਾ ਤੇ ਇਹ ਚਾਹੀਦਾ ਸੀ ਕਿ ਪ੍ਰਧਾਨ ਮੰਤਰੀ ਇਸ ਤਰੀਕੇ ਦੀ ਕਰਦੇ ਕਿ ਬਿਹਾਰ ਵਾਲਿਆਂ ਨੂੰ ਜਿਹੜਾ ਹੈ ਬਾਹਰ ਜਾਣਾ ਹੀ ਨਹੀਂ ਪੈਂਦਾ। ਉਹ ਕਹਿੰਦੇ ਕਿ ਅਸੀਂ ਬਿਹਾਰ 'ਚ ਹੀ ਤੁਹਾਨੂੰ ਇੰਨੀਆਂ ਨੌਕਰੀਆਂ, ਇੰਨੀਆਂ ਫੈਸਿਲਿਟੀਜ਼ ਜਿਹੜੀਆਂ ਦੇਵਾਂਗੇ ਕਿ ਤੁਹਾਨੂੰ ਇਹ ਛੱਡ ਕੇ ਪ੍ਰਵਾਸ ਇੱਥੋਂ ਕਰਨਾ ਹੀ ਨਾ ਪਵੇ। ਪਰ ਬਿਲਕੁਲ ਉਲਟ ਤਰੀਕੇ ਦੇ ਨਾਲ ਇਹ ਕੁਝ ਵਾਪਰਿਆ ਹੈਗਾ। ਸਰਦਾਰ ਅਵਤਾਰ ਸਿੰਘ ਜੀ, ਬਿਹਾਰ ਦੇ ਇਲੈਕਸ਼ਨ ਨੂੰ ਕਿਵੇਂ ਦੇਖਦੇ ਹੈਗੇ ਹੋ? ਇੱਕ ਬੰਨੇ ਤੇ ਜਿਹੜਾ ਹੈ ਚਿਹਰਾ ਵੀ ਐਲਾਨ ਦਿੱਤਾ ਗਿਆ ਹੈ ਤੇਜਸਵੀ ਯਾਦਵ ਨੂੰ ਮਹਾਗਠਬੰਧਨ ਦੇ ਵੱਲੋਂ, ਦੂਜੇ ਬੰਨੇ ਜਿਹੜੀ ਐਨਡੀਏ ਹੈਗੀ ਹੈ ਉਹ ਆਪਾਂ ਕਹਿ ਸਕਦੇ ਹਾਂ ਕਿ ਪੂਰੇ ਤਰੀਕੇ ਦੇ ਨਾਲ ਜੇ ਉਹਨਾਂ ਨੇ ਇਹ ਨਹੀਂ ਕਿਹਾ ਕਿ ਨਿਤਿਸ਼ ਕੁਮਾਰ ਸਾਡੇ ਸੀਐਮ ਦੇ ਕੈਂਡੀਡੇਟ ਹੋਣਗੇ, ਭਾਵੇਂ ਕੁਝ ਇੱਕਾ ਦੁੱਕਾ ਲੀਡਰਸ ਦੇ ਵੱਲੋਂ ਕੁਝ ਬਿਆਨ ਤੇ ਆਏ ਨੇ, ਪਰ ਦੂਜੇ ਬੰਨੇ ਕੁਝ ਹੋਰ ਨਾਮ ਵੀ ਜਿਹੜੇ ਚੱਲ ਰਹੇ ਨੇ। ਬਿਹਾਰ ਦਾ ਇਲੈਕਸ਼ਨ ਕਿਹੋ ਜਿਹਾ ਰਹਿਣ ਵਾਲਾ ਹੈਗਾ ਹੈ? ਕੀ ਅਜੇ ਕੋਈ ਧਿਰ ਅੱਗੇ ਪਿੱਛੇ ਹੈ ਜਾਂ ਅਜੇ ਬਰਾਬਰ ਤੇ ਹੀ ਕੰਮ ਚੱਲ ਰਿਹਾ?
ਜਿਹੜੀ ਤੁਸੀਂ ਪ੍ਰਧਾਨ ਮੰਤਰੀ ਵਾਲੀ ਗੱਲ ਕਹੀ ਨਾ ਵੀ ਪ੍ਰਧਾਨ ਮੰਤਰੀ ਨੂੰ ਇਹ ਵਿਸ਼ਵਾਸ ਦਿਵਾਉਣਾ ਚਾਹੀਦਾ ਸੀਗਾ ਵੀ ਅਸੀਂ ਇੰਨੀਆਂ ਨੌਕਰੀਆਂ ਦੇਵਾਂਗੇ, ਤੁਹਾਨੂੰ ਪੰਜਾਬ ਨਹੀਂ ਜਾਣਾ ਚਾਹੀਦਾ। ਉਹ ਨਾਰਾ ਅੱਜ ਤੇਜਸਵੀ ਤੇਜਸਵੀ ਯਾਦਵ ਨੇ ਅੱਜ ਐਲਾਨ ਕਰਿਆ ਵੀ ਅਸੀਂ ਹਰ ਘਰ ਵਿੱਚ ਇੱਕ ਨੌਕਰੀ ਦੇਵਾਂਗੇ, ਘੱਟੋ ਘੱਟ ਇੱਕ ਨੌਕਰੀ ਹੈ ਜਿਹੜੀ ਉਹ ਬਿਹਾਰ ਦੇ ਲੋਕਾਂ ਨੂੰ।
ਹੂੰ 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 ਹੂੰ
ਕਹਿੰਦੇ ਅਸੀਂ ਅਸੀਂ ਸਿਰਫ ਬਿਹਾਰ ਤੱਕ ਸੀਮਿਤ ਰਵਾਂਗੇ, ਸਾਡਾ ਦੇਸ਼ ਦੀ ਰਾਜਨੀਤੀ ਨਾਲ ਜਾਂ ਹੋਰ ਵਿਦੇਸ਼ ਦੀ ਰਾਜਨੀਤੀ ਨਾਲ ਕੋਈ ਵੀ ਲੈਣ ਦੇਣ ਨਹੀਂ। ਅੱਜ ਤੇਜਸਵੀ ਔਰ ਰਾਹੁਲ ਗਾਂਧੀ ਨੇ ਸਾਂਝੀਆਂ ਮੀਟਿੰਗਸ ਆ ਜਿਹੜੀਆਂ ਕੀਤੀਆਂ ਹੈਗੀਆਂ, ਉਹਦੇ ਵਿੱਚ ਇਹ ਨਾਰਾ ਹੈਗਾ ਜਿਹੜਾ ਉਹ ਲੈ ਕੇ ਆਏ। ਸੋ ਬਿਹਾਰ ਦੀ ਪੋਲਿਟਿਕਸ ਦਾ ਜਿਹੜਾ ਦਵੰਦ ਹੈ ਜਾਂ ਜਿਹੜੀ ਪੋਲੀਟੀਕਲ ਪੋਲਰਾਈਜੇਸ਼ਨ ਆ, ਉਹ ਹੈਗੀ ਆ ਵੀ ਬਿਹਾਰ ਵਿੱਚ ਬਿਆਸੀ ਪਰਸੈਂਟ ਲੋਕ ਪਿੰਡਾਂ ਵਿੱਚ ਰਹਿੰਦੇ ਆ। ਜੇ ਭਾਰਤ ਵਿੱਚ ਸਭ ਤੋਂ ਵੱਡਾ ਪੇਂਡੂ ਖੇਤਰ ਬਿਹਾਰ ਨੂੰ ਮੰਨਿਆ ਜਾਂਦਾ ਹਨਾ, ਸਿਰਫ ਬਾਰਾਂ ਪਰਸੈਂਟ ਲੋਕ ਸ਼ਹਿਰਾਂ ਵਿੱਚ ਰਹਿੰਦੇ ਹੈਗੇ ਆ, ਸੋ ਅਠਾਰਾਂ ਪਰਸੈਂਟ, ਸੋ ਬਿਆਸੀ ਪਰਸੈਂਟ ਆ ਜਿਹੜੇ ਸੋ ਉਹ ਹੈਗੇ ਆ ਉੱਥੇ ਉੱਥੇ ਰਹਿੰਦੇ ਹੈਗੇ ਆ, ਜਿੱਦਾਂ ਪਿੰਡਾਂ ਵਿੱਚ ਜਿਹੜੇ ਰਹਿੰਦੇ ਹੈਗੇ ਆ।
ਹੂੰ ਜੀ। ਹੂੰ ਪਿੰਡਾਂ ਦੇ ਵਿੱਚ ਰਹਿੰਦੇ ਆ। ਜੀ ਜੀ।
ਔਰ ਪਿੰਡਾਂ ਵਿੱਚ ਬਿਆਸੀ ਪਰਸੈਂਟ ਪਾਪੂਲੇਸ਼ਨ ਪਿੰਡਾਂ 'ਚ ਰਹਿੰਦੀ ਆ ਔਰ ਸਭ ਤੋਂ ਜ਼ਿਆਦਾ ਟੈਲੀਫੋਨ, ਸੋਸ਼ਲ ਮੀਡੀਆ ਦੀ ਵਰਤੋਂ ਬਿਹਾਰ ਵਿੱਚ ਹੋ ਰਹੀ ਆ। ਇਹ ਫੈਕਟ ਆਇਆ ਹੈਗਾ ਇੱਕ ਇੰਡੀਆ ਵਿੱਚੋਂ।
ਹੂੰ ਜੀ ਜੀ।
ਉਹ ਸੋਸ਼ਲ ਮੀਡੀਆ ਤੇ ਜਿਸ ਤਰ੍ਹਾਂ ਡਿਪੈਂਡ, it means news ਦੇ ਮਾਮਲੇ ਵਿੱਚ ਜਾਂ ਆਪਣੇ ਵਿਊਜ਼ ਨੂੰ ਬਣਾਉਣ ਦੇ ਮਾਮਲੇ ਵਿੱਚ ਜਿਹੜੇ ਬਿਹਾਰ ਦੇ ਲੋਕ ਨੇ ਉਹ ਸਭ ਤੋਂ ਜ਼ਿਆਦਾ ਸੋਸ਼ਲ ਮੀਡੀਆ ਤੇ ਜਿਹੜਾ ਹੈਗਾ ਡਿਪੈਂਡ ਕਰਦੇ ਹੈਗੇ। ਹੁਣ ਉਹਦੇ ਚੋਂ ਪੋਲਰਾਈਜੇਸ਼ਨ ਇਹ ਹੋ ਰਹੀ ਹੈ ਵੀ ਭਾਰਤੀ ਜਨਤਾ ਪਾਰਟੀ ਨੇ ਕਿਸੇ ਯਾਦਵ ਨੂੰ ਵੋਟ ਨਹੀਂ ਟਿਕਟ ਨਹੀਂ ਦਿੱਤੀ ਤੇ ਕਿਸੇ ਮੁਸਲਮਾਨ ਨੂੰ ਟਿਕਟ ਨਹੀਂ ਦਿੱਤੀ। ਸੋ ਉਹ ਯਾਦਵ ਔਰ ਮੁਸਲਿਮ ਵੋਟ ਹੈਗੀ ਆ ਜਿਹੜੀ ਉਹ ਪੋਲਰਾਈਜ਼ ਹੋ ਕੇ ਰਾਸ਼ਟਰੀ ਜਨਤਾ ਦਲ ਤੇ ਕਾਂਗਰਸ ਦੇ ਹਿੱਸੇ ਵਿੱਚ ਆ ਜਿਹੜੀ ਇਹ ਜਾ ਸਕਦੀ ਹੈਗੀ ਆ।
ਹੂੰ ਹੂੰ
ਔਰ ਤੇਜਸਵੀ ਯਾਦਵ ਨੇ ਐਲਾਨ ਕਰਿਆ ਹੈਗਾ ਵੀ ਇੱਕ ਡਿਪਟੀ ਮੁੱਖ ਮੰਤਰੀ ਵੀ ਅਸੀਂ ਮੁਸਲਮਾਨ ਬਣਾ ਸਕਦੇ ਹੈਗੇ ਆ।
ਜੀ ਜੀ।
ਸੋ ਹੁਣ ਇਹ ਜਿਹੜਾ ਹੈਗਾ ਤੇ ਦਲਿਤ ਵੋਟ ਹੈਗੀ ਆ ਜਿਹੜੀ ਕੁਝ ਜੀਤਨ ਰਾਮ ਮਾਂਝੀ ਨਾਲ ਜਿਹੜੀ ਜੁੜੀ ਹੋਈ ਦਲਿਤ ਵੋਟ, ਇੱਕ ਮਿਸਟਰ ਕੁਸ਼ਵਾਹਾ ਹੈਗੇ ਆ, ਉਹ ਵੀ ਪਛੜਿਆਂ ਚੋਂ ਆਉਂਦੇ ਹੈਗੇ ਆ, ਉਹਨਾਂ ਨਾਲ ਵੀ ਪਛੜੇ ਤੇ ਦਲਿਤ ਵੋਟ ਹੈਗੀ ਆ। ਉਹਦਾ ਹੁਣ ਦੇਖਣਾ ਹੈਗਾ ਵੀ ਉਹ ਨਿੱਜੀ ਤੌਰ ਤੇ ਜੀਤਨ ਰਾਮ ਮਾਂਝੀ ਨੂੰ ਪੈਂਦੀ ਹੈਗੀ ਆ ਜਾਂ ਉਹਦੇ ਚੋਂ ਜਿਸ ਤਰ੍ਹਾਂ ਰਾਹੁਲ ਗਾਂਧੀ ਪਿਛਲੇ ਦਿਨੀ ਉੱਤਰ ਪ੍ਰਦੇਸ਼ ਵਿੱਚ ਇੱਕ ਦਲਿਤ ਦਲਿਤ ਪਰਿਵਾਰ ਦਾ ਜਿਹੜਾ ਕਤਲ ਹੋਇਆ, ਉਹਦੇ ਵਿੱਚ ਵੱਡੀਆਂ ਰੋਕਾਂ ਦੇ ਬਾਵਜੂਦ ਉਹ ਦਲਿਤ ਪਰਿਵਾਰ ਨੂੰ ਗਲ ਨਾਲ ਲਾ ਕੇ ਇਹ ਵਿਸ਼ਵਾਸ ਦਿਵਾਉਂਦੇ ਹੈਗੇ ਆ ਵੀ ਅਸੀਂ ਦਲਿਤਾਂ ਦੇ ਨਾਲ ਖੜੇ ਆ।
ਜੀ
ਉਹ ਫੈਕਟ ਹੈਗਾ ਜਿਹੜਾ ਜੇ ਉਹ ਕੰਮ ਕਰਦਾ ਹੈਗਾ ਤਾਂ ਦਲਿਤ ਵੋਟ ਆ ਜਿਹੜੀ ਇਹ ਇਹ ਮਾਂਝੀ ਤੋਂ ਔਰ ਕੁਸ਼ਵਾਹਾ ਤੋਂ ਜਿਹੜੀ ਹੈਗੀ ਆ ਟਿਲਟ ਹੋ ਕੇ, ਈਵਨ ਚਿਰਾਗ ਪਾਸਵਾਨ ਤੋਂ ਟਿਲਟ ਹੋ ਕੇ ਜਾ ਸਕਦੀ ਆ। ਇਹ ਨਹੀਂ ਅਸੀਂ ਕਹਿੰਦੇ ਵੀ ਕਿੰਨੀ ਟਿਲਟ ਹੋਏਗੀ, ਹੋ ਸਕਦਾ ਨਾ ਵੀ ਟਿਲਟ ਹੋਵੇ ਨਾ। ਸੋ ਇਹ ਡਿਪੈਂਡ, ਕਿਉਂਕਿ ਜਿਸ ਤਰ੍ਹਾਂ ਦਾ ਪੇਂਡੂ ਸਮਾਜ ਹੈ, ਜੇ ਉਹ ਟ੍ਰੈਡੀਸ਼ਨਲ ਰਾਜਨੀਤੀ ਵਿੱਚ ਫਸੇ ਹੋਏ ਆ ਤਾਂ ਉੱਥੇ ਰਹਿਣਗੇ। ਜੇ ਤਬਦੀਲੀ ਚਾਹੁੰਦੇ ਹੈਗੇ ਆ ਜਾਂ ਉਹਨਾਂ ਤੱਕ ਆਵਾਜ਼ ਹੈਗੀ ਆ ਜਿਹੜੀ ਤਬਦੀਲੀ ਦੀ ਪਹੁੰਚਦੀ ਆ, ਤਾਂ ਉਹ ਵੋਟ ਸ਼ਿਫਟ ਹੋ ਸਕਦੀ ਆ।
ਜੀ ਜੀ ਹੂੰ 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 ਜੀ
ਪਰ ਹਾਲ ਦੀ ਘੜੀ ਜਿਹੜਾ ਹੈਗਾ ਦੋਵਾਂ ਦਾ, ਦੋਵੇਂ ਗੱਠਜੋੜਾਂ ਦਾ ਡਟਵਾਂ ਮੁਕਾਬਲਾ ਹੈ, ਬਹੁਤ ਘੱਟ ਸੀਟਾਂ ਤੇ ਜਿਹੜੀ ਹਾਰ ਜਿੱਤ ਹੋਵੇਗੀ।
ਜੀ ਬਿਲਕੁਲ ਜੀ। ਦੂਜੇ ਬੰਨੇ ਗੱਲਬਾਤ ਕਰ ਲੈਂਦੇ ਆਪਾਂ ਦਿੱਲੀ ਕਮੇਟੀ ਦੀ। ਦਿੱਲੀ ਕਮੇਟੀ ਦੇ ਵੱਲੋਂ ਸਾਬਕਾ ਜਿਹੜੇ ਤਿੰਨ ਪ੍ਰਧਾਨ ਹੈਗੇ ਨੇ, ਉਹਨਾਂ ਨੂੰ ਜਿਹੜਾ ਹੈ ਪਾਸੇ ਕੀਤਾ ਗਿਆ ਹੈ, ਉਹਨਾਂ ਦੀ ਮੈਂਬਰਸ਼ਿਪ ਵਗੈਰਾ ਜਿਹੜੀ ਹੈ ਉਹ ਰੱਦ ਕੀਤੀ ਗਈ ਹੈ। ਸਰਦਾਰ ਅਵਤਾਰ ਸਿੰਘ ਜੀ, ਕਿਵੇਂ ਦੇਖਦੇ ਹੈਗੇ ਹੋ ਮਨਜੀਤ ਸਿੰਘ ਜੀ ਕੇ ਤੇ ਸਰਨਾ ਭਰਾ? ਤੇ ਦੂਜੇ ਬੰਨੇ ਇਹ ਵੀ ਖਬਰਾਂ ਆਈਆਂ ਸਨ ਕਿ ਅਕਾਲ ਤਖਤ ਸਾਹਿਬ ਦੇ ਵੱਲੋਂ ਬਕਾਇਦਾ ਇੱਕ ਚਿੱਠੀ ਜਿਹੜੀ ਹੈ ਉਹ ਵੀ ਭਿਜਵਾਉਣ ਦੀ ਜਿਹੜੀ ਉਸ ਟਾਈਮ ਤੇ ਕੋਸ਼ਿਸ਼ ਕੀਤੀ ਗਈ, ਉਹਦਾ ਉਹਨਾਂ ਨੇ ਕਿਹਾ ਕਿ ਸਾਨੂੰ ਜੀ ਅਜੇ ਉਦੋਂ ਤੱਕ ਮਿਲੀ ਨਹੀਂ ਹੈਗੀ। ਕੀ ਸਾਰਾ ਜ਼ੋਰ ਆਪਾਂ ਕਹਿ ਲਈਏ ਕਿ ਇਸ ਧਿਰ ਨੇ ਲਗਾ ਲਿਆ ਕਿ ਇਹ ਕਾਰਵਾਈ ਨਾ ਹੋਵੇ ਤੇ ਦੂਜੇ ਬੰਨੇ ਉਹਨਾਂ ਦੇ ਵੱਲੋਂ ਭ੍ਰਿਸ਼ਟਾਚਾਰ ਦੇ ਜਿਹੜਾ ਮੇਰਾ ਖਿਆਲ ਜਿਹੜੇ ਦੋਸ਼ ਵਗੈਰਾ ਲੱਗੇ ਉਸ ਨੂੰ ਲੈ ਕੇ ਇਹ ਕਾਰਵਾਈ ਹੋਈ ਹੈ, ਕਿਵੇਂ ਦੇਖਦੇ ਹੋ ਇਸ ਨੂੰ?
ਹਾਂਜੀ ਹਾਂਜੀ ਸੋ ਬਾਦਲ ਕੇ ਆਪਾਂ ਦੇਖਦੇ ਆ ਵੀ ਆਪਣੇ ਬੰਦਿਆਂ ਨੂੰ ਬਚਾਉਣ ਲਈ ਹਰੇਕ ਜਗ੍ਹਾ ਜਾ ਰਹੇ ਹੈਗੇ ਆ, ਤਖਤ ਦੇ ਜਥੇਦਾਰਾਂ ਦੇ ਮਾਮਲੇ ਵਿੱਚ ਤੇ ਗਿਆਨੀ ਸੁਲਤਾਨ ਸਿੰਘ ਨੂੰ ਬਦਲਣ ਦੇ ਮਾਮਲੇ ਵਿੱਚ, ਭਾਈ ਕੁਲਦੀਪ ਸਿੰਘ ਨੂੰ ਦਸਤਾਰਬੰਦੀ ਦੇਣ ਦੇ ਮਾਮਲੇ ਵਿੱਚ ਉਹਨਾਂ ਨੇ ਆਪਣੀ ਜਿੱਦ ਹੈ ਜਿਹੜੀ ਪੁਗਾਈ ਹੈ ਤੇ ਹੁਣ ਉਹ ਸਰਨਾ ਭਰਾਵਾਂ ਨੂੰ ਤੇ ਮਨਜੀਤ ਸਿੰਘ ਜੀਕੇ ਨੂੰ ਬਚਾਉਣ ਦਾ ਵੀ ਯਤਨ ਕਰਿਆ, ਈਵਨ ਅਕਾਲ ਤਖਤ ਨੂੰ ਵਰਤਣ ਦਾ ਯਤਨ ਕਰਿਆ।
ਹੂੰ
ਇੱਕ ਛੋਟੇ ਜਿਹੇ ਮਾਮਲੇ ਵਿੱਚ ਤੁਸੀਂ ਦੇਖੋ ਵੀ ਅਕਾਲ ਤਖਤ ਦੀ ਜਿਹੜੀ ਹੈਗੀ ਆ ਉਹ ਦਖਲ ਅੰਦਾਜ਼ੀ ਕਰਵਾ ਕੇ ਉਹਨਾਂ ਨੂੰ ਡਰਾਉਣ ਦਾ ਯਤਨ ਕਰਿਆ, ਪਰ ਦਿੱਲੀ ਕਮੇਟੀ ਨੇ ਉਹ ਟੈਕਨੀਕਲ ਮੁੱਦਾ ਪਾਤਾ ਵੀ ਜਦੋਂ ਤੱਕ ਅਸੀਂ ਫੈਸਲਾ ਲਿਆ ਉਦੋਂ ਤੱਕ ਸਾਨੂੰ ਅਕਾਲ ਤਖਤ ਦੀ ਕੋਈ ਚਿੱਠੀ ਨਹੀਂ ਮਿਲੀ, ਬਾਅਦ ਚੋਂ ਜਿਹੜੀ ਮਿਲੀ ਆ ਉਦੋਂ ਤੱਕ ਅਸੀਂ ਫੈਸਲਾ ਲੈ ਚੁੱਕੇ ਸੀਗੇ।
ਹੂੰ ਹੂੰ ਹੂੰ
ਸੋ ਬੇਸ਼ੱਕ ਮਿਲ ਵੀ ਗਈ ਹੋਵੇ, ਪਰ ਟੈਕਨੀਕਲੀ ਰਾਜਨੀਤੀ ਵਿੱਚ ਆਈਓ ਹੁੰਦਾ ਵੀ ਇਹ ਇਹ ਰਾਜਨੀਤਿਕ ਖੇਡਾਂ ਨੇ ਜਿਹਦੇ ਵਿੱਚੋਂ ਦਿੱਲੀ ਕਮੇਟੀ ਆ ਇਹਨਾਂ ਤਿੰਨਾਂ ਨੂੰ ਜਿਹੜਾ ਹੈਗਾ ਉਹ ਬਾਹਰ ਦਾ ਰਸਤਾ ਦਿਖਾਉਣ ਵਿੱਚ ਸਫਲ ਹੋਈ ਹੈਗੀ ਆ।
ਹੂੰ
ਸੋ ਇਹ ਇਹ ਇਹੀ ਦੁਖਾਂਤ ਹੈਗਾ ਵੀ ਧਾਰਮਿਕ ਸੰਸਥਾਵਾਂ ਦੀਆਂ ਚੋਣਾਂ ਰਾਜਨੀਤਿਕ ਐਨਵਾਇਰਮੈਂਟ ਵਿੱਚ ਹੁੰਦੀਆਂ। ਅਸੀਂ ਧਾਰਮਿਕ ਸੰਸਥਾਵਾਂ ਨੂੰ ਧਾਰਮਿਕ ਸੰਸਥਾਵਾਂ ਦੇ ਤੌਰ ਤੇ ਨਹੀਂ ਚਲਾ ਰਹੇ, ਉਹਨਾਂ ਨੂੰ ਰਾਜਨੀਤੀ ਦੇ ਅੱਡਿਆਂ ਦੇ ਤੌਰ ਤੇ ਚਲਾ ਰਹੇ ਹਾਂ, ਜਿਹਦੇ ਕਰਕੇ ਇਹ ਸਾਰੇ ਸੰਕਟ ਆ ਰਹੇ ਹੈਗੇ।
ਹੂੰ ਜੀ ਹੂੰ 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 ਜੀ ਬਿਲਕੁਲ ਜੀ।